ਫਤਿਹ ਬੁਲਾ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ ਕਿਹਦਾ ਪੁੱਤ ਹੈ?
ਗੁਰੂ ਗੋਬਿੰਦ ਸਿੰਘ ਦਾ।
ਮਾਤਾ ਜੀ ਦਾ ਕੀ ਨਾਮ ਹੈ?
ਮਾਤਾ ਸਾਹਿਬ ਕੌਰ।
ਦਾਦੀ ਜੀ ਦਾ ਕੀ ਨਾਮ ਹੈ?
ਗੁਰੂ ਤੇਗ ਬਹਾਦਰ ਜੀ।
ਦਾਦੀ ਜੀ ਦਾ ਨਾਮ?
ਮਾਤਾ ਕਿਰਤ ਕੌਰ।
ਤੇ ਤੇਰੇ ਭਰਾਵਾਂ ਦਾ ਨਾਮ ਕੀ ਹੈ?
ਮਾਤਾ ਕਿਰਤ ਕੌਰ।
ਤੇਰੇ ਭਰਾਵਾਂ ਦਾ ਨਾਮ?
ਬਾਬਾ ਜੀ ਸਿੰਘ, ਬਾਬਾ ਦਾਸ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਨਿਹਾਲ ਵੱਡਾ ਹੋ ਕੇ ਕੀ ਬਣੇਗਾ?
ਖਾਲਸਾ।
ਖਾਲਸਾ ਬਣ ਕੇ ਕੀ ਕਰੇਗਾ?
ਗੁਰੂ ਦਾ ਦਾਸ।
ਨਿਹਾਲ ਦਾ ਘਰ ਕਿੱਥੇ ਆ?
ਅਨੰਦਪੁਰ ਸਾਹਿਬ।
ਸਮਾਨੇ ਨੂੰ ਢੇਰੀ ਕਿਹਨੇ ਕੀਤਾ ਸੀ?
ਭਾਈ ਬੰਦਾ ਸਿੰਘ।
ਕਿਹਨੇ ਕੀਤਾ ਸੀ?
ਭਾਈ ਬੰਦਾ ਸਿੰਘ ਬਹਾਦਰ।
ਹਾਂ, ਵੈਰੀ ਗੁੱਡ। ਤੇ ਖੋਪਰ ਲਾਹ ਕੇ ਕਿਉਂ ਸ਼ਹੀਦ ਹੋਏ ਸੀਗੇ?
ਗੁਰੂ ਤੇਗ ਬਹਾਦਰ ਜੀ।
ਖੋਪਰ ਲਾਹ ਕੇ ਕਿਹਨਾਂ ਦਾ ਲਵਾਇਆ ਗਿਆ ਸੀ?
ਭਾਈ ਦਾਰੂ ਸਿੰਘ।
ਹਾਂ। ਦਿੱਲੀ ਜਾ ਕੇ ਸੀਸ ਕਿਹਨਾਂ ਨੇ ਦਿੱਤਾ ਸੀ?
ਗੁਰੂ ਤੇਗ ਬਹਾਦਰ ਜੀ।
ਬੰਦ ਬੰਦ ਕਿਹਨਾਂ ਨੇ ਕਟਾਇਆ ਸੀ?
ਭਾਈ ਮਨੀ ਸਿੰਘ।
ਤੱਤੀ ਤਵੀ ਤੇ ਕੌਣ ਬੈਠੇ ਸੀਗੇ?
ਗੁਰੂ ਅਰਜਨ ਦੇਵ ਜੀ।
Very good. ਤੇ ਹਰਮੰਦਰ ਸਾਹਿਬ ਦੀ ਨੀਂਹ ਪੱਥਰ ਕਿਹਨੇ ਧਰਿਆ ਸੀ?
ਮੀਆਂ ਮੀਰ ਜੀ।
ਹਾਂ। ਹਰਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਕੌਣ ਸੀ?
ਬਾਬਾ ਬੁੱਢਾ ਜੀ।
ਉਹ ਵੈਰੀ ਗੁੱਡ। ਤੇ ਸਾਹਿਬਜ਼ਾਦਿਆਂ ਨੂੰ ਦੁੱਧ ਕੌਣ ਪਿਲਾਉਂਦਾ ਸੀਗਾ?
ਭਾਈ ਮਤੀ ਰਾਮ ਜੀ।
Very good. ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।